Wait sir, wait. Okay sir.
Sir, ਇੱਕ ਕਰੋੜ ਤੀਹ ਲੱਖ ਦੀ ਲਾਗਤ ਦੇ ਵਿੱਚ ਹੈ ਜੀ, ਸੱਤਰ ਤੋਂ ਪੰਜਾਹ ਮੀਟਰ ਪਾਈਪ ਬਣੀ ਹੈ ਜਿਹਦੇ ਵਿੱਚ। ਸਰ, ਇਹ ਜ਼ਿਮੀਂਦਾਰ ਹੁਣ ਪਵਾ ਲੈਣ, ਸਾਨੂੰ ਰਾਹ ਦੇਈ ਗਏ ਤੇ ਆਪਾਂ ਹਾਂਜੀ ਹਾਂਜੀ, ਕੰਮ
ਬਈ ਦੱਸੋ ਵੀ।
ਰਾਹ ਸਰਤੇ ਜੀ।
ਸਰ।
ਸਰਤਾ ਜੀ ਰਾਹ ਤਾਂ।
ਸੌ ਘਰ ਨੇ ਜਿਨ੍ਹਾਂ ਅਹ, ਦੇ ਮੂਹਰੇ ਪਾਈਪਲਾਈਨ ਪੈਣੀ ਹੈ।
ਇਹਦਾ ਸ਼ੁਰੂ ਵੀ ਕਰਵਾ ਲਿਆ ਜੀ ਕੰਮ।
ਕਿੰਨਾ ਜੀ ਕੰਪਲੀਟ ਕਰ ਦੋਗੇ?
ਇਹ ਤਾਂ ਸਰ ਸਾਡਾ ਡੇਢ ਕੁ ਮਹੀਨੇ 'ਚ ਪੂਰਾ ਹੋ ਜਾਣਾ ਜੀ ਕੰਮ ਜੇ ਕਰ ਦਿੰਦਾ।
ਬਸ ਠੀਕ ਹੈ।
ਹਾਂਜੀ ਸਰ।
ਜਿੰਨੀ ਛੇਤੀ ਕਰ ਦੋਗੇ ਕੰਪਲੀਟ, ਓਨਾ ਵਧੀਆ।
ਜਾਂ ਇੱਕ ਹੋਰ ਬੇਨਤੀ ਹੈ ਜੀ, ਇਹ ਸਾਰੀ ਕਹਿ ਰਹੇ ਨੇ ਜੀ, ਭਰੂਰ ਵਾਲੇ ਵੀ ਇਹੀ ਗੱਲ ਹੈ। ਅਸੀਂ ਪਿਛਲਾ ਪਾ ਲੈਣਾ ਜੀ ਜਿੰਨਾ ਕੁ ਜਿਹੜਾ ਕੋਲੋਂ ਆਪਦੇ ਕੋਲੋਂ ਪਵਾ।
ਜਿੰਨੀ ਬ੍ਰੇਕ ਹੈ ਸਰ।
ਕੋ- ਖੋਲ ਸੁਣ ਖੋਲ, ਮੈਂ ਸਮਝ ਯਾਰ ਗੱਲ ਤਾਂ ਸੁਣ ਇੱਕ ਮਿੰਟ। ਜਿਹੜਾ ਕਾਗਜ਼ਾਂ ਦੇ ਵਿੱਚ ਉਸ ਤੋਂ ਅਹ, ਅੱਗੇ ਪਿਆ ਹੋਇਆ?
ਹਾਂਜੀ।
ਹਾਂਜੀ, ਪਿਆ ਹੋਇਆ ਸਰ ਕਾਗਜ਼।
ਅੱਗੇ ਐਕਸਟੈਂਸ਼ਨ ਕਰਦੇ ਹਾਂ।
ਐਕਸਟੈਂਸ਼ਨ ਤਾਂ ਹੋ ਸਕਦੀ ਸਰ, ਐਕਸਟੈਂਸ਼ਨ ਤਾਂ ਹੋ ਜੂਗੀ।
ਕਾ- ਕਿੰਨੀ ਟੋਟਲ ਲੈਂਥ ਕਿੰਨੀ ਹੈ?
ਟੋਟਲ ਦਸ ਕਿੱਲੇ ਕੁ ਬਣਦਾ ਜੀ। ਜਿਹੜਾ ਬ੍ਰੇਕ ਹੈ ਜੀ, ਉਹ ਤਾਂ ਪੰਜ ਸੱਤ ਕਿੱਲੇ ਹੈ ਜੀ।
ਹਾਂ।
ਤੇ ਜਿਹੜਾ ਐਕਸਟੈਂਸ਼ਨ ਕਰਨ ਵਾਲਾ ਜੀ, ਉਹ ਤਾਂ ਰਕਬਾ ਬਹੁਤ
ਰਕਬਾ ਬਹੁਤ।
ਮੈਂ ਉਹੀ ਤਾਂ ਕਹਿਣਾ ਮੈਂ ਜੀ, ਤੁਸੀਂ ਇਹ ਰਿਕਾਰਡ ਦੇ ਵਿੱਚ ਚੈੱਕ ਕਰਾਓ ਕਿ ਕਿਤੇ ਰਿਕਾਰਡ ਦੇ ਵਿੱਚ ਪੂਰਾ ਬਣਿਆ ਹੋਇਆ ਹੈ ਜਾਂ ਉਹੀ ਜਿਹੜੇ ਪੰਜ ਸੱਤ ਕਿੱਲੇ ਨੇ ਉਹ ਬਣਿਆ ਹੋਇਆ ਹੈ। ਕਿਤੇ ਉਹ ਰਿਕਾਰਡ ਦੇ ਵਿੱਚ ਪੂਰੀ ਕਰਤਾ ਹੋਵੇ ਤੇ ਲੱਗਿਆ ਕੁਝ ਵੀ ਨਾ ਹੋਵੇ।
ਉਹ ਕਰ ਲੈਂਦੇ ਉਹ।
ਕਿੰਨਾ ਮੋਗਾ ਨੰਬਰ ਕਿੰਨਾ?
ਬਥੇਰਾ ਐਂ ਦਫ਼ਤਰਾਂ 'ਚ ਬੈਠੀ ਖਾ ਜਾਂਦੇ ਸੀਗੇ ਲੀਡਰ।
ਚਾਰ ਸੌ ਸੋਲਾਂ ਐਲ।
ਠੀਕ ਹੈ ਨਾ, ਉਹ ਕੰਮ ਆਪਾਂ ਨਹੀਂ ਚੱਲਣ ਦੇਣਾ ਹੈਗਾ। ਤੁਸੀਂ ਜਿਹੜਾ ਹੈਗਾ ਉਹ ਰਿਕਾਰਡ ਚੈੱਕ ਕਰਾਓ ਜੀ।
ਸਰ, ਕਰਵਾ ਲੈਂਦੇ ਸਰ।
ਠੀਕ ਹੈ ਨਾ? ਜੇ ਤਾਂ ਇਹ ਗੱਲ ਠੀਕ ਹੈ ਇਹਨਾਂ ਦੀ ਵੀ ਜੇ ਤਾਂ ਜੇ ਸਪੋਜ਼ ਪੰਜ ਸੱਤ ਕਿੱਲੇ ਹੀ ਬਣਿਆ ਹੋਇਆ ਸੀਗਾ ਤੇ ਫਿਰ ਮੁੜ ਕੇ ਕੰਮ ਖੜ ਗਿਆ, ਠੀਕ ਹੈ ਨਾ, ਤੇ ਉਹ ਪੰਜ ਸੱਤ ਕਿੱਲੇ ਚਲੋ ਇਹ ਬਣਾ ਲੈਣਗੇ, ਆਪਾਂ ਕਰ ਲਾਂਗੇ ਜੁਗਾੜ। ਅਗਲਾ ਜਿਹੜਾ ਹੈਗਾ, ਅਗਲਾ ਤਾਂ ਪੈ ਹੀ ਸਕਦਾ।
ਹਾਂਜੀ ਹਾਂ, ਵਾਧਾ ਤਾਂ ਹੋ ਸਕਦਾ ਜੀ।
ਇਹ ਇਹ ਤੁਸੀਂ ਟਾਇਆ ਹੈ।
ਉਹ ਜਿਹੜੀ ਜੜਾਂ ਤੋਂ ਹੈ ਨਾ, ਉੱਥੇ ਜ਼ਮੀਨ ਪੱਟੀ ਹੋਈ ਹੈ। ਇਹਨਾਂ ਦਾ ਕਹਿਣ ਦਾ ਭਾਵ ਹੈ ਵੀ ਸਾਡਾ ਜਿਹੜਾ
ਤੇ ਫਿਰ ਤਾਂ ਅਹ, ਮੇਰੀ ਗੱਲ ਸਮਝੋ ਇੱਕ ਮਿੰਟ, ਜੇ ਤੇ ਬਾਪੂ ਜੀ ਕਹਿੰਦੇ ਨੇ ਪਿਛਲੇ ਅੱਗੇ ਖਾਲਾ ਬਣਿਆ ਹੋਇਆ।
ਅੱਗੇ ਤਾਂ ਹੈਗਾ ਜੀ ਖਾਲਾ, ਮਤਲਬ ਉੱਥੇ ਟੁੱਟਦਾ, ਉਹ ਉਹਦੀ ਕਾਰਨ ਬਾਹਲਾ ਉੱਥੇ।
ਉਹ ਅਹ, ਮਿੱਟੀ ਪੱਟੀ ਹੋਊਗੀ, ਇਸੇ ਕਰਕੇ ਹੈ ਨਾ।
ਦੋਵੇਂ ਪਾਸੇ ਨੀਵਾਂ ਜੀ, ਖਾਲ ਉੱਚਾ ਹੈ ਤਾਂ ਟੁੱਟ ਜਾਂਦਾ, ਇਧਰਲੇ ਪਾਸਾ ਨੀਵਾਂ।
ਇੱਕ ਵਾਰ ਇੱਕ ਵਾਰ ਸਰ ਦਾ
ਉਹ ਵੀ ਥੋੜੇ ਘਰਾਂ ਨੂੰ ਹੀ ਜਾਂਦਾ ਜੀ ਪਾ- ਪਾਣੀ ਜਿਹੜਾ ਬਣਿਆ ਹੋਇਆ ਖਾਲਾ।
ਮੈਂ ਤਾਂ ਇੱਥੇ ਹੀ ਹੁੰਦਾ ਸਰ, ਮੈਂ ਕਰ ਕਰ ਲੈਂਦੇ ਨਾ।
ਅੱਧਾ ਤਾਂ ਅਜੇ ਰਹਿੰਦਾ ਜੀ ਪਾਣੀ। ਉਹ ਤਾਂ ਥੋੜੇ ਘਰਾਂ ਨੂੰ ਹੀ ਜਾਂਦਾ ਪਾਣੀ।
ਰਤੋਗੇ ਬਾਅਦ ਬਾਰਾਂ ਦਾ ਪ੍ਰੋਗਰਾਮ ਰਤੋਗੇ ਨਾ ਹੈਗਾ ਪ੍ਰੋਗਰਾਮ।
ਉਹ ਕਰਕੇ ਤੁਸੀਂ ਵਾਪਸ ਇੱਥੇ ਆ ਜਾਓ।
ਵਾਪਸ ਇੱਥੇ ਆ।
ਕਿੰਨੇ, ਦੋ ਵਜੇ ਆ ਜਾਓਗੇ?
ਆ ਜਾਂਗੇ ਸਰ।
ਦੋ ਵਜੇ ਤੁਹਾਡੇ ਕੋਲ ਦੁਬਾਰਾ ਵਾਪਸ ਆ ਗਏ ਇਹ, ਠੀਕ ਹੈ ਨਾ? ਜੋ ਵੀ ਉਹਦਾ ਹੱਲ ਕੱਢਣਾ ਹੈ ਇੱਥੇ ਆਪ ਤੁਹਾਡੇ ਲੈਵਲ ਤੇ ਹੋ ਸਕਦਾ, ਉੱਪਰੋਂ ਜੋ ਕਰਨ ਕੋਲ ਦੱਸ ਦਿਓ ਆਪੇ।
ਤੁਹਾਨੂੰ ਮੈਂ ਦੱਸ ਦਾਂਗਾ।
ਹਾਂਜੀ ਸਰ, ਪਲੀਜ਼ ਸਾਹਮਣੇ।
ਚਲੋ ਜੀ, ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ। ਹੁਣੇ ਤਕੜੇ ਹੋ ਕੇ ਨਕਸ਼ਾ ਦਿਖਾਓ ਇਹਦਾ, ਨਕਸ਼ਾ ਦਿਖਾਓ ਇਹਦਾ।
ਟਾਇਲਟ ਇਹਨਾਂ ਦੇ
ਹੂੰ।
ਤੇ ਸਰ ਅੱਗੇ ਸਰ ਆਪਾਂ ਲਾਈਟਾਂ ਲਾਵਾਂਗੇ ਸਰ।
ਵਾਲੀਬਾਲ ਤਾਂ ਠੀਕ ਹੈ ਜਮਾਂ? ਹਾਂਜੀ, ਹਾਂਜੀ। ਪੂਰੇ ਮੁੰਡੇ ਲਾਉਂਦੇ ਨੇ?
ਗਰਾਊਂਡ ਤੱਕ ਇਹ ਕੰਧ ਆ ਜਿਹੜੀ ਉੱਥੇ ਚਲੀ ਜਾਵੇ ਜੀ।
ਇਹ ਸਾਰੀ ਉਹਦੀ ਜਗ੍ਹਾ ਹੈ?
ਹਾਂਜੀ।
ਜਿਹੜੀ ਪਹਿਲਾਂ ਉਰੇ ਕੋਈ ਖਿੱਚੀ ਹੋਈ ਹੈ?
ਇਹ ਸਰ ਪਹਿਲੇ ਪੰਚਾਇਤਾਂ ਨੇ ਬਸ ਉਹ ਵੀ ਪਾਰਕਿੰਗ ਕਰਤੀ ਜੀ ਅੱਗੇ, ਹੁਣ ਇਹ ਪਾਰਕਿੰਗ ਸਾਨੂੰ ਦੁੱਖ ਵੀ।
ਅੱਛਾ, ਤੇ ਇਹਦੇ ਮਗਰਲੇ ਪਾਸੇ ਤਾਂ ਨਹੀਂ ਜਗ੍ਹਾ ਵੇਸਟ ਹੋਈ?
ਨਾ ਨਾ ਨਹੀਂ ਨਹੀਂ ਸਰ।
ਹਾਂ,
ਬਸ ਆ ਜਾਂ ਤਾਂ ਇੱਧਰ ਨੂੰ ਵਧੂ ਜਾਂ ਇੱਧਰ ਨੂੰ ਵਧੂ ਸਰ।
ਤੁਸੀਂ ਤੁਸੀਂ ਫੁੱਟਬਾਲ ਗਰਾਊਂਡ ਐ ਲੈ ਰਹੇ ਹੋ ਕਿ ਐ ਲੈ ਰਹੇ ਹੋ?
ਨਹੀਂ, ਇਸ ਰੂਟ
ਇਸ ਰੋਡ ਲੈ ਰਹੇ ਹੋ?
ਇਸ ਲੋੜ ਹੀ ਹੈ।
ਇਹਦਾ ਸਾਈਜ਼ ਪੂਰਾ ਹੁੰਦਾ ਹੈ?
ਨਹੀਂ ਸਰ, ਇਹ ਕੰਧ ਤੋਂ ਬਾਹਰ ਲਿਜਾ ਕੇ।
ਜੇ ਕੰਧ ਬਾਹਰ ਜਾਂਦੀ ਹੈ ਫੇਰ ਸਾਈਜ਼ ਪੂਰਾ ਹੁੰਦਾ।
ਇਹ ਹੁਣ ਜੀ ਇਹ ਨੌ ਨੌ ਪਲੇਅਰ ਖੇਡਦੇ ਇਹਦੇ ਵਿੱਚ ਜੀ। ਜਦੋਂ ਆਪਾਂ ਜੇ ਪੂਰਾ ਟੂਰਨਾਮੈਂਟ ਕਰਾਉਣਾ ਆਪਾਂ ਨੇ ਤਾਂ ਇਲੈਵਨ ਸਾਈਡ ਚਾਹੀਦੀ ਹੈ। ਹੁਣ ਇਹਦੇ ਵਿੱਚ ਮਤਲਬ ਨੌ ਬੰਦੇ ਖੇਡ ਸਕਦੇ, ਨੌ ਉਹ ਸਾਈਡ, ਨੌ ਉਹ ਸਾਈਡ, ਅਠਾਰਾਂ ਬੰਦੇ ਖੇਡ ਸਕਦੇ ਆ, ਪਰ ਆਪਾਂ ਨੂੰ ਗਿਆਰਾਂ ਗਿਆਰਾਂ ਖਿਲਾਉਣ ਖਾਤਰ ਲਈ ਗਰਾਊਂਡ ਵਧਾਉਣਾ ਪਊਗਾ। ਇਹਦੀ ਜਿਹੜੀ ਇਹ ਵਿਡਥ ਤਾਂ ਠੀਕ ਹੈ ਜੀ, ਪਰ ਲੰਬਾਈ ਜਿਹੜੀ ਆਹ ਇਹ
ਤੁਹਾਡੀ ਵਿਡਥ ਵਿਡਥ ਪੂਰੀ ਹੈ? ਦੋਨੋਂ ਚੀਜ਼ਾਂ ਦੇਖੋ ਨਾ। ਚਲੋ
ਸਰ, ਉਹ ਦੋਵੇਂ ਉਹੀ ਦੱਸ ਰਹੇ ਸੀ ਵੀ ਉਹ ਕੁੱਬੇ ਕੰਨੀ ਵੀ ਵਧਾ ਕੇ ਤੇ ਇੱਧਰ ਵਧਾ ਕੇ।
ਤੁਸੀਂ ਕਹਿੰਦੇ ਹੋ ਆਪਾਂ ਜਿਹੜਾ ਸਟੈਂਡਰਡ ਸਾਈਜ਼ ਫੁੱਟਬਾਲ ਗਰਾਊਂਡ ਹੈ ਉਹ ਇੱਧਰ ਵਧਾਉਣ ਨਾਲ ਤੇ ਉਧਰ ਵਧਾਉਣ ਨਾਲ ਹੋ ਜੂ ਪੂਰਾ?
ਜੀ, ਜੀ, ਹਾਂਜੀ।
ਠੀਕ ਹੈ ਹੁੰਦਾ ਜੀ?
ਹਾਂਜੀ।
ਨਹੀਂ, ਮਾਲ ਰਿਕਾਰਡ ਦੇ ਅਨੁਸਾਰ ਇਹ ਛੱਪੜ ਬੋਲਦਾ ਜਾਂ ਸ਼ਾਮਲਾਤ ਬੋਲਦਾ?
ਨਾ ਜੀ। ਨਾ ਨਾ ਨਾ, ਹਾਂ, ਸਾਹਮਣਾ
ਫਿਰ ਸਰ ਫਿਰ ਹੋ ਜੂ।
ਸਾਰੀ ਸਾਹਮਣਾ
ਬਈ ਕਰ ਲਈ, ਕੋਈ ਦਿੱਕਤ ਤਾਂ ਨਹੀਂ ਕੱਲ ਨੂੰ?
ਨਾ ਨਾ ਜੀ।
ਨਹੀਂ ਨਹੀਂ ਸਰ।
ਚਲੋ ਬਸ ਠੀਕ ਹੈ। ਤੇ ਇਹਨੂੰ ਫਿਰ
ਇਹਦਾ ਪਾਣੀ ਦੇ ਨਿਕਾਸ ਵਾਸਤੇ ਪਾਈਪ ਲਾਈਨ ਪੈ ਜਾਊਗੀ ਜੀ ਬਸ।
ਪਾਈਪਲਾਈਨ ਪਈ ਹੋਈ ਹੈ ਜੀ, ਪਾਈਪਲਾਈਨ ਵੀ ਪਈ ਆ। ਪਾਣੀ ਜਿਹੜਾ ਇੱਥੇ ਪਾਣੀ ਆਉਂਦਾ ਸਾਰਾ ਇੱਥੇ ਕਰਦਾ ਜੀ ਟੋਬਿਆਂ 'ਚ।
ਪਾਈਪਲਾਈਨ ਇਹਦੇ ਅੰਦਰ ਦੀ ਨਿਕਲਦੀ ਹੈ, ਬਾਹਰ ਦੀ?
ਬਾਹਰ ਦੀ, ਬਾਹਰ ਦੀ।
ਬਾਹਰ ਦੀ ਹੈ। ਆਹ ਤੁਹਾਡੀ ਕੰਧ ਕਿੰਨੀ ਕੁ ਸ਼ਿਫਟ ਹੋਊਗੀ ਸਾਰੀ?
ਇਹ ਥੋੜੀ ਹੋਊ ਸਾਰਾ।
ਆ ਸਾਰਾ ਜਿੱਥੇ ਤੱਕ ਵਾਲੀਬਾਲ ਦਾ ਜਾਲ ਇੱਥੇ ਤੱਕ ਜਾਊਗੀ।
ਵਾਲੀਬਾਲ ਤੇ
ਇਹ ਵੀ ਕਿੰਨੀ ਕਾਸਟ ਕਾਸਟ ਹੋਊਗੀ ਤੁਹਾਡੀ? ਇਹ ਤੁਸੀਂ ਪਹਿਲਾਂ ਨਹੀਂ ਦੱਸਿਆ ਸੀਗਾ? ਫਿਰ ਕਾਸਟ ਦੇ ਵਿੱਚ ਹੀ ਪਾ ਲੈਂਦੇ। ਆਈ ਵੀ ਦੱਸਿਆ ਕਰੋ ਨਾ ਯਾਰ।
ਉਦੋਂ ਦੱਸਿਆ ਸੀ ਸਾਰਾ ਸਾਰਾ।
ਕਿਹਨੂੰ ਦੱਸਿਆ ਸੀ?
ਉਸ ਦਿਨ ਜਦੋਂ ਦੀ ਗੱਲ ਹੋਈ ਸੀ ਉਦੋਂ।
ਨਹੀਂ, ਜਦੋਂ ਐਸਟੀਮੇਟ ਲਾਉਂਦਾ ਸੀ ਉਦੋਂ।
ਵੇਟ ਕਰਿਓ ਜੀ।
ਲਓ ਵੀ ਹੁਣ ਤੁਸੀਂ ਆਪਣਾ
ਸਾਡੇ ਸਕੂਲ ਆ ਜੀ ਇੱਥੇ, ਬਾਬਾ ਗਏ ਸੀਗੇ, ਉਹਦੇ ਬੱਚੇ ਸਾਰੇ ਖਿਡਾਰੀ ਨੇ।
ਬਸ ਜੀ ਬਸ ਬਸ ਮਹਾਰਾਜ, ਤੁਸੀਂ ਕਿਉਂ ਰੋਜ਼ ਫਾਰਮੈਲਿਟੀ ਚ ਪੈਂਦੇ ਹੋ?
ਜਿੰਨਾ ਚਿਰ ਜਿੰਨਾ ਚਿਰ ਦਿੰਦੇ ਰਹੋਗੇ ਉਹਨਾਂ ਚਿਰ ਫੁੱਲ ਡਿੱਗਦੇ ਰਹਿਣਗੇ ਜੀ।
ਅੱਛਾ ਯਾਰ ਠੀਕ ਹੋ? ਬਸ ਯਾਰ ਬਸ ਐ ਨਾ ਕਰਿਆ ਕਰੋ ਭਰਾ, ਉਹ ਘੁੱਟ ਕੇ ਜੱਫੀ ਪਾਇਆ ਕਰੋ ਜੀ, ਫੁੱਲਾਂ ਨੂੰ ਰਹਿਣ ਦਿਆ ਕਰੋ, ਫੁੱਲਾਂ ਤੇ ਹਾਰ ਰਹਿਣ ਦਿਆ ਕਰੋ।
ਅੱਜ ਸਾਨੂੰ ਸਾਰੇ ਜ਼ਿਆਦਾ ਖੁਸ਼ੀ ਹੈ।
ਹਾਂਜੀ, ਹੋਰ ਸਭ ਠੀਕ ਠਾਕ? ਹਾਂਜੀ ਵੀਰ ਜੀ, ਕੀ ਹਾਲ ਹੈ? ਠੀਕ ਹੋ? ਲਓ ਜੀ, ਪਹਿਲਾਂ ਬਾਬੇ ਬੋਹੜ ਨੂੰ ਦਈਏ ਫੁੱਲ। ਆ ਜਾਓ, ਆਓ ਜੀ, ਆਓ। ਹੋਰ ਵੀਰ ਜੀ ਠੀਕ ਹੋ? ਹਾਂਜੀ, ਕੀ ਠੀਕ ਹੋ? ਕੀ ਹਾਲ ਹੈ ਬੱਚੇ? ਠੀਕ ਹੈ ਮੇਰਾ ਪੁੱਤ? ਕੀ ਹਾਲ ਹੈ ਬੇਟਾ? ਠੀਕ ਹੋ? ਕਿਹੜੀ ਗੇਮ ਲਾਉਂਦੇ ਹੋ? ਹਾਂ, ਕਿੱਕ ਬਾਕਸਿੰਗ। ਅੱਛਾ, ਕੀ ਹਾਲ ਹੈ? ਕੀ ਹਾਲ ਹੈ ਬੇਟਾ? ਠੀਕ ਹੋ? ਚਲੋ ਗੁੱਡ। ਤੁਸੀਂ ਲਾਉਂਦੇ ਹੋ ਸਪੋਰਟਸ? ਕਿਹੜੇ ਹੈਂਡਬਾਲ ਸਾਰੇ? ਚਲੋ ਬਹੁਤ ਵਧੀਆ, ਬਹੁਤ ਵਧੀਆ ਬੇਟਾ, ਆ ਜਾਓ। ਇਹ ਸ਼ਾਬਾਸ਼ ਮੇਰਾ ਪੁੱਤ।
ਇਹ ਸ਼ੁਭ ਕੰਮ ਤਾਂ ਕੁੜੀਆਂ ਦੇ ਬੱਚਿਆਂ ਦੇ।
ਹਾਂਜੀ ਹਾਂ, ਮੈਨੂੰ ਸਾਰੀਆਂ ਖਿਡਾਰਨ
ਚਲੋ ਆਓ।
ਬੱਚਿਆਂ ਨੂੰ ਵੰਡ ਦੇ।
ਬੱਚੋ, ਪਹਿਲਾਂ ਦੇਖੋ ਜੀ, ਬੱਚਿਆਂ ਦੀ ਪ੍ਰਾਪਤੀ ਹੋਈ ਸਾਰਿਆਂ ਦੀ ਸਕੂਲ ਦੇ ਬੱਚੇ ਨੇ ਜਿਹੜੇ ਪ੍ਰੈਕਟਿਸ ਕਰਦੇ ਨੇ ਜੀ ਉਹਨਾਂ ਦੀ। ਸਰਕਾਰੀ ਸਕੂਲ ਵਾਲੇ ਬੱਚਿਆਂ ਦਾ ਬੀਜੀ ਸੀ, ਉਹ ਆਏ ਸੀਗੇ।
ਹੈਂਡਬਾਲ, ਕਿੱਕ ਬਾਕਸਿੰਗ।
ਜ਼ਿਆਦਾ ਕਿੱਕ ਬਾਕਸਿੰਗ ਹੈ ਸਾਡੇ ਹੁਣ ਇੱਥੇ। ਹਾਂਜੀ।
ਅੱਛਾ ਚਲੋ, ਇਹ ਚ
ਆਹ ਰੋਡ ਆ ਜੀ।
ਇਹ 'ਚ ਦੇਖੋ ਜੀ, ਹਾਂ, ਇਹ 'ਚ ਆਪਾਂ ਕੀ ਕੁਛ ਇਨਕੋਰਪੋਰੇਟ, ਕਿੰਨੀ ਜਗ੍ਹਾ ਕਿੰਨੀ ਸਾਰੀ ਆਪਣੇ ਕੋਲ ਇਹ?
ਇਹ ਆਪਣੇ ਕੋਲ ਸਰ ਤਿੰਨ ਸਾਢੇ ਕੁ ਤਿੰਨ ਹੈਗੀ ਜੀ।
ਹਾਂ।
ਸਰ ਇੱਥੇ ਸਾਰਾ ਸਰ ਟਰੈਕ ਆਊਗਾ ਜੀ, ਗ੍ਰਾਸਿੰਗ ਆਊਗੀ ਸਰ, ਉੱਥੇ ਟਾਇਲਟ ਬਣਨਗੇ ਸਰ।
ਹਾਂ।
ਆਹ ਟਾਇਲਟ ਗੇਟ ਦੇ ਨਾਲ ਹੀ, ਆਹ ਗੇਟ ਆ ਗਿਆ, ਇਹਦੇ ਨਾਲ ਹੀ ਟਾਇਲਟ ਬਣਨਗੇ ਸਰ, ਤੇ ਹਾਈਡਰੈਂਟ ਸਿਸਟਮ ਲੱਗੂਗਾ ਸਰ, ਮੋਟਰ ਲੱਗੂਗੀ ਸਰ, ਤੇ ਸਰ ਆਲੇ ਦੁਆਲੇ ਉਹੀ ਲਾਈਟਾਂ ਲੱਗਣਗੀਆਂ ਸਰ ਸਾਰੀਆਂ, ਤੇ ਸਰ ਆਪਣੀ ਇਹਨਾਂ ਦਾ ਟਾਇਲਟ ਆ ਗਿਆ ਤੇ ਇੱਧਰ ਪਲੇਇੰਗ ਏਰੀਆ।
ਨਹੀਂ, ਉਹ ਠੀਕ ਹੈ, ਆਪਾਂ ਗੇਮਸ ਕਿਹੜੀਆਂ ਨੇ? ਟਰੈਕ ਆ ਗਿਆ।
ਹਾਂਜੀ, ਟਰੈਕ ਜੀ। ਇਹਦੇ ਆਲੇ ਸਰ ਸਾਰਾ ਗ੍ਰਾਸਿੰਗ ਹੋ
ਹਾਂ ਠੀਕ ਹੈ। ਪੂਰਾ ਕਿੰਨੇ ਚਾਰ ਸੌ ਮੀਟਰ ਬਣ ਜੂਗਾ ਤਾਂ?
ਚਾਰ ਸੌ ਮੀਟਰ ਥੋੜ੍ਹਾ ਜਿਹਾ ਘਟੂਗਾ, ਚਾਰ ਸੌ ਦਾ ਕਾਫੀ ਬੜਾ ਹੋ ਜਾਊਗਾ।
ਹਾਂ।
ਤਿੰਨ ਸੌ ਦੇ ਮੀਟਰ ਦੇ ਨੇੜੇ।
ਕੋਈ ਨਹੀਂ, ਬਣਾ ਲਓ।
ਇਹਨਾਂ ਨੇ ਇੱਕ ਥੋੜਾ ਜਿਹਾ ਕਸਰ ਛੱਡਤੀ, ਇੱਕ ਇਹ ਕੱਚਾ ਕਰਤਾ ਜੀ ਟਰੈਕ, ਇਹਦੇ ਵਿੱਚ ਕੋਈ ਚੀਜ਼ ਨਹੀਂ ਪਾਈ ਹੈਗੀ।
ਨਹੀਂ, ਇਹਦੇ ਵਿੱਚ ਨਹੀਂ, ਇਹ ਤਾਂ ਭੱਜਣ ਦਾ ਹੁੰਦਾ।
ਭੱਜਣ ਵਾਸਤੇ ਠੀਕ ਹੈ, ਮਤਲਬ ਕੋਈ ਕੇਰੀ ਬੇਰੀ ਪੈ ਪੈ ਜਾਂਦੀ ਹੁੰਦੀ ਝਾਰ ਕੇ, ਜਿਵੇਂ ਆਪਾਂ ਉਧਰ ਪਾਈ ਸੀਗੀ, ਜੇ ਉਹ ਪੈ ਜਾਵੇ ਤਾਂ ਉਹਦੇ ਨਾਲ ਮਿੱਟੀ ਨਹੀਂ ਉੜਿਆ ਕਰੂਗੀ।
ਕੱਚਾ ਤਾਂ ਸਰ ਘਾਹ ਫਟ ਉੱਗ ਜੂਗਾ।
ਹਾਂਜੀ, ਆਪਾਂ ਘਾਹ ਵੀ
ਘਾਹ ਕਿਵੇਂ ਉੱਗ ਜੂਗਾ ਜੀ? ਉਹ ਇੰਨੇ ਕੁ ਸੰਭਾਲ ਰੱਖਣੀ ਪਊਗੀ ਜੋ ਸਪ੍ਰਿੰਕਲਰ ਸਿਸਟਮ ਲੱਗੂਗਾ।
ਲੈਵਲਿੰਗ ਕਰਾਂਗੇ ਸਾਰੀ, ਸਪ੍ਰਿੰਕਲ ਸਿਸਟਮ ਲੱਗੂ, ਅੰਦਰ ਘਾਹ ਲੱਗੂ ਸਾਰਾ ਜੀ।
ਕੇਰੀ ਤਾਂ ਕੇਰੀ ਤਾਂ ਅਸੀਂ ਉੱਥੇ ਸੁਨਾਮ ਸਟੇਡੀਅਮ 'ਚ ਪਾਈ ਸੀਗੀ, ਉਹ ਉਹ ਜਦੋਂ ਉਹਨੇ ਵੀ ਪੈਰਾਂ ਨਾਲ ਛੇ ਅੱਠ ਮਹੀਨੇ 'ਚ ਉਹਨੇ ਵੀ ਖਤਮ ਹੋ ਜਾਣਾ ਸਾਲ 'ਚ, ਉਹ ਵੀ ਨਹੀਂ ਪੱਕੀ ਤਾਂ ਉਹ ਵੀ ਨਹੀਂ। ਜੇ ਉਹ ਤੋਂ ਮਗਰੋਂ ਪਰਮਾਨੈਂਟ ਇੱਕ ਵਾਰ ਤਾਂ ਚਲੋ ਜੇ ਪੈ ਵੀ ਜਾਊਗੀ, ਮੁੜ ਕੇ ਹਰ ਸਾਲ ਦੋਵੇਂ ਸਾਲਾਂ ਮਗਰੋਂ ਕਿੱਥੋਂ ਪਾਇਆ ਕਰੋਗੇ ਤੁਸੀਂ? ਜੇ ਪਾ ਸਕਦੇ ਹੋ ਤਾਂ ਦੱਸੋ, ਪੋਸੀਬਲ ਹੀ ਨਹੀਂ ਹੈਗਾ। ਇਹ ਜਿਹੜਾ ਸਪ੍ਰਿੰਕਲ ਸਿਸਟਮ ਹੈ ਜਿਹੜਾ, ਉਹ ਇਸੇ ਕਰਕੇ ਦੇਖੋ, ਜਿਹੜਾ ਘਾਹ ਬੂਟੀ ਕੋਈ ਹੋਊਗੀ, ਉਹ ਤਾਂ ਆਪਾਂ ਨੂੰ ਇੰਨਾ ਕੁ ਧਿਆਨ ਤਾਂ ਰੱਖਣਾ ਪਊਗਾ।
ਉਹ ਤਾਂ ਸਪਰੇਅ ਹੋ ਜਾਂਦੀ ਹੈ।
ਠੀਕ ਹੈ ਨਾ ਜੀ? ਉਹ ਤਾਂ ਉਹ ਤਾਂ ਹਾਂ, ਜਿਹੜਾ ਜਿਹੜਾ ਸਪ੍ਰਿੰਕਲ ਸਿਸਟਮ ਲਾਇਆ, ਉਹ ਇਸੇ ਕਰਕੇ ਲਾਇਆ ਹੈ, ਕਿਉਂਕਿ ਹੁੰਦਾ ਕੀ ਹੈ ਵੀ ਪੱਕਾ ਪਾਣੀ ਦਾ ਕੋਈ ਲਾਉਂਦਾ ਹੀ ਨਹੀਂ ਹੈਗਾ।
ਹੁਣ ਸਪਰੇਅ ਦਾ ਪੈਸਾ ਸਾਰਾ ਕੁਝ।
ਜੇ ਪਾਣੀ ਦਾ ਇੰਤਜ਼ਾਮ ਹੋਵੇ ਵੀ, ਕੋਈ ਲਾਉਂਦਾ ਨਹੀਂ ਹੈਗਾ। ਉਹ ਸਪ੍ਰਿੰਕਲ ਸਿਸਟਮ ਇਸੇ ਕਰਕੇ ਵੀ ਜਿੰਨਾ ਕੁ ਪਾਣੀ ਦੀ ਲੋੜ ਹੈ ਉਹਨਾਂ ਤੁਸੀਂ ਆਪਦਾ ਅਹ, ਪੰਚਾਇਤ ਘੰਟਾ ਅੱਧ ਘੰਟਾ ਸਵੇਰੇ ਜਿਹੜਾ ਸ਼ਾਮ ਆ, ਉਹਨੂੰ ਚਲਾਤਾ ਇੱਕ ਜਣੇ ਨੇ, ਪਾਣੀ ਆਪੇ ਹੋ ਜਾਇਆ ਕਰੂਗਾ।
ਇਸ ਦੇ ਵਿੱਚ ਇੱਕ ਆ ਜੀ, ਇਹਨਾਂ ਨੂੰ ਬਾਉਂਡਰੀ ਵਾਲ ਮਿਲੀ ਹੋਈ ਆ, ਬਾਉਂਡਰੀ ਵਾਲ ਆਲਰੇਡੀ ਹੈਗਾ, ਥੋੜੀ ਮੋਟੀ ਟੁੱਟ ਭੱਜ ਠੀਕ ਕਰਨੀ ਆ, ਉਹਦੇ ਉੱਪਰ ਹੀ ਫੈਂਸਿੰਗ ਕਰ ਦੇਣਾ। ਜਿਹੜਾ ਉਹਦਾ ਪੈਸਾ ਸਾਨੂੰ ਬਚਾ ਕੇ ਜੀ ਇਹਦੇ ਆਲੇ ਦੁਆਲੇ ਫੁੱਟਪਾਥ ਤਿਆਰ ਕਰਦੀ ਸੀ ਜੀ ਬਜ਼ੁਰਗਾਂ ਦੇ ਸ਼ਹਿਰ ਕਰਨ ਨੂੰ, ਜੇ ਉਹਦੇ ਵਿੱਚ ਕੋਈ ਲੌਕ ਟਾਇਲ ਪੈ ਜਾਏਗਾ ਜੀ।
ਇੱਥੇ ਬਾਉਂਡਰੀ ਵਾਲ ਆਲਰੇਡੀ ਹੈਗੀ ਹੈ, ਆਪਾਂ ਫੈਂਸਿੰਗ ਇਹ 'ਚ ਇੰਕਲੂਡ ਹੀ ਨਹੀਂ
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਤੁਸੀਂ ਬਾਉਂਡਰੀ ਵਾਲ
ਕੋਈ ਨਹੀਂ ਹੈਗੀ।
ਅੰਦਰ ਰਿਪੇਅਰ ਹੋ ਜੂਗੀ ਸਾਰੀ, ਐਕਟੀਵਿਟੀ ਬਣਾ ਦਾਂਗੇ।
ਕਰਨਾ ਇਹ ਵੀ ਢਹਿ ਰਹੀ ਹੈ ਜੀ, ਇਹ ਵੀ ਢਹਿ ਰਹੀ ਹੈ ਜੀ।